ਬਿਜਲੀ ਬੋਰਡ ਦੇ ਜੇਈ ਦੀ ਡਿਊਟੀ ਦੌਰਾਨ ਕੁੱਟਮਾਰ ਦੇ ਮਾਮਲੇ ਨੂੰ ਲੈ ਕੇ ਬਿਜਲੀ ਬੋਰਡ ਦੇ ਮੁਲਾਜ਼ਮਾਂ ਵੱਲੋਂ ਮੁੱਖ ਮੰਤਰੀ ਦੇ ਦਫ਼ਤਰ ਇੰਚਾਰਜ ਦਲਬੀਰ ਸਿੰਘ ਢਿੱਲੋਂ ਨੂੰ ਮੰਗ ਪੱਤਰ ਦਿੱਤਾ ਗਿਆ ਅਤੇ ਨਾਲ ਹੀ ਪੁਲਿਸ ਨੂੰ ਵੀ ਕੁੱਟਮਾਰ ਕਰਨ ਵਾਲਿਆਂ ਖਿਲਾਫ ਕਾਰਵਾਈ ਕਰਨ ਦੀ ਮੰਗ ਕੀਤੀ ਗਈ। ਦੱਸ ਦਈਏ ਕਿ ਕੁੱਟਮਾਰ ਦਾ ਸ਼ਿਕਾਰ ਜੇਈ ਰੰਗੀਆਂ ਵਿਖੇ ਤੈਨਾਤ ਹੈ।
Khabar dhuri ਤੋਂ ਹੈ, ਜਿੱਥੇ ਦੇ ਰੰਗੀਆਂ ਗ੍ਰਿਡ ਵਿੱਚ ਤੈਨਾਤ pspcl ਦੇ ਜੇਈ ਦੀ ਸੁਲਤਾਨਪੁਰ ਪਿੰਡ ਦੇ ਦੋ ਵਿਅਕਤੀਆਂ ਵੱਲੋਂ ਕੁੱਟਮਾਰ ਕੀਤੀ ਗਈ ਹੈ। ਦੱਸ ਦਈਏ ਕਿ ਜੇਈ ਵੱਲੋਂ ਸੁਲਤਾਨਪੁਰ ਪਿੰਡ ਵਿੱਚ ਇੱਕ ਟਰਾਂਸਫਾਰਮ ਲਗਾਇਆ ਗਿਆ ਸੀ, ਜਿਸ ਦੀ ਸਪਲਾਈ ਸ਼ੁਰੂ ਕਰਨ ਲਈ ਜੇਈ ਨੇ ਮੁਲਾਜ਼ਮ ਭੇਜੇ ਸਨ, ਪਰ ਸੁਲਤਾਨਪੁਰ ਪਿੰਡ ਦੇ ਦੋ ਵਿਅਕਤੀ ਇਸ ਦਾ ਵਿਰੋਧ ਕਰ ਰਹੇ ਸਨ, ਜਿਸ ਦੇ ਚੱਲਦੇ ਉਹਨਾਂ ਨੇ ਦਫ਼ਤਰ ਵਿੱਚ ਆ ਕੇ ਜੇਈ ਦੀ ਕੁੱਟਮਾਰ ਕੀਤੀ ਹੈ, ਜਿਸ ਤੋਂ ਬਾਅਦ ਬਿਜਲੀ ਬੋਰਡ ਮੁਲਾਜ਼ਮਾਂ ਵੱਲੋਂ ਮੁੱਖ ਮੰਤਰੀ ਦੇ ਦਫ਼ਤਰ ਇੰਚਾਰਜ ਨੂੰ ਵੀ ਮੰਗ ਪੱਤਰ ਦਿੱਤਾ ਗਿਆ ਹੈ ਅਤੇ ਪੁਲਿਸ ਤੋਂ ਵੀ ਕਾਰਵਾਈ ਦੀ ਮੰਗ ਕੀਤੀ ਗਈ ਹੈ। ਉਧਰ ਪੁਲਿਸ ਨੇ ਜੇਈ ਦੀ ਸ਼ਿਕਾਇਤ ਮਿਲਣ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਅਤੇ ਦੋਨਾਂ ਵਿਅਕਤੀਆਂ ਤੇ ਸਰਕਾਰੀ ਕੰਮ ਵਿੱਚ ਵਿਘਨ ਪਾਉਣ ਦਾ ਮਾਮਲਾ ਦਰਜ ਕਰ ਲਿਆ ਹੈ।
ਕੌਰ ਸਿੰਘ ਸੋਹੀ, ਸੂਬਾ ਪ੍ਰਧਾਨ ਇੰਪਲਾਈ ਫੈਡਰੇਸ਼ਨ ਪੰਜਾਬ ਰਾਜ ਬਿਜਲੀ ਬੋਰਡ ਤੇ member PSCB employee joint forum Punjab.
ਹਾਂਜੀ, ਕੀ ਕਹੋਗੇ ਜੋ ਘਟਨਾ ਵਾਪਰੀ ਉਹਦੇ ਬਾਰੇ?
ਘਟਨਾ ਬਾਰੇ ਇਹ ਹੈ ਜੀ, ਦੇਖੋ ਗੁਰਪਾਲ ਸਿੰਘ ਜੇਈ ਨੇ ਸਾਰੀ ਗੱਲ ਦੱਸੀ ਆ ਤੁਹਾਨੂੰ। ਬੜੀ ਮਾੜੀ ਘਟਨਾ ਵਾਪਰੀ ਆ, ਕਿਉਂਕਿ ਸਾਡੇ ਜਿਹੜੇ ਮੁਲਾਜ਼ਮ ਨੇ ਬੜੀ ਥੋੜ੍ਹੀ ਗਿਣਤੀ ਆ ਉਹਨਾਂ ਦੀ, ਬੜੇ ਔਖੇ ਹੋ ਕੇ ਜਾਣ ਦੀ ਕਠਿਨ ਹਾਲਤਾਂ ਦੇ ਵਿੱਚ ਆਪਦਾ ਕੰਮ ਨੇ ਜਿਹੜੇ ਕਰ ਰਹੇ ਨੇ। ਪਰ ਅਜਿਹੇ ਲੋਕ ਜਿਹੜੇ ਮੁਲਾਜ਼ਮਾਂ ਨੂੰ ਸਹੀ ਡਿਊਟੀ ਕਰਦੇ ਨੇ, ਉਹ 'ਚ ਵਿਘਨ ਪਾਉਂਦੇ ਨੇ ਤੇ ਪਬਲਿਕ ਦੇ ਅੰਦਰ ਇਸ ਗੱਲ ਦੀ ਮਤਲਬ ਸਰਕਾਰ ਦਾ ਵੀ ਨਕਸ਼ਾ ਖਰਾਬ ਹੁੰਦਾ ਵੀ ਜਿਹੜੇ ਕੁਝ ਲੋਕ ਨੇਗੇ ਉਹ ਇਹ ਮਹਿਕਮੇ ਦਾ ਅਕਸ ਖਰਾਬ ਕਰਦੇ ਨੇ। ਸਾਤੋਂ ਜਿਹੜੇ ਕੰਮ ਨੇਗੇ, ਕਿਉਂਕਿ ਤਖਮੀਨੇ ਅਨੁਸਾਰ ਕੰਮ ਕਰਵਾ ਰਹੇ ਸੀ, ਉਹ ਕੰਮ ਵੀ ਵਿਚਾਲੇ ਲਟਕ ਗਿਆ ਤੇ ਜਿਹੜੇ ਹੋਰ ਕੰਮ ਨੇ ਉਹ ਵੀ ਪ੍ਰਭਾਵਿਤ ਹੋ ਰਹੇ ਨੇ। ਕਿਉਂਕਿ ਅਸੀਂ ਅੱਜ ਇੱਥੇ ਇਕੱਠੇ ਹੋਏ ਆਂਗੇ, ਜਿੰਨੇ ਵੀ ਅਸੀਂ ਮੁਲਾਜ਼ਮ ਇਕੱਤਰ ਹੋਏ ਆਂਗੇ, ਅਸੀਂ ਹੋਰ ਪਬਲਿਕ ਨੂੰ ਸੇਵਾਵਾਂ ਦੇਣੀਆਂ ਸੀ, ਪਰ ਅਸੀਂ ਉਹ ਗੱਲਾਂ ਨੂੰ ਪਾਸੇ ਰੱਖ ਕੇ ਅੱਜ ਇਨਸਾਫ ਲੈਣ ਲਈ ਇੱਥੇ ਪਹੁੰਚੇ ਹਾਂ। ਸਾਡੀ ਮੰਗ ਹੈ ਪੰਜਾਬ ਸਰਕਾਰ ਤੋਂ ਵੀ ਜਿਹੜੀ ਸਾਡੇ ਮੁਲਾਜ਼ਮਾਂ ਦੀ ਸੁਰੱਖਿਆ ਉਹ ਯਕੀਨੀ ਬਣਾਈ ਜਾਵੇ, ਤਾਂ ਜੋ ਅੱਗੇ ਤੋਂ ਮੁਲਾਜ਼ਮ ਮੰਨ ਲਓ ਨਿਰਸਵਾਰਥ ਵਧੀਆ ਢੰਗ ਦੇ ਨਾਲ ਇੱਕ ਪਾਸੜ ਨਾ ਹੋ ਕੇ ਆਪਦੇ ਪੱਖਪਾਤ ਤੋਂ ਬਿਨਾਂ ਜਿਹੜੀ ਡਿਊਟੀ ਕਰ ਸਕੇ। ਇੱਥੇ ਸਾਰੀ ਜਥੇਬੰਦੀਆਂ ਦੇ ਜਿਹੜੇ ਆਗੂ ਸਾਹਿਬਾਨ ਨੇ ਸਾਂਝੇ ਤੌਰ ਤੇ ਪਹੁੰਚੇ ਨੇ। ਸਾਡਾ ਇੱਥੇ ਸਾਂਝਾ ਜਿਹੜਾ ਡਿਵੀਜ਼ਨ ਪੱਧਰ ਤੇ PSCB employee joint forum Punjab ਤੇ ਬਿਜਲੀ ਮੁਲਾਜ਼ਮ ਏਕਤਾ ਮੰਚ ਦਾ ਸਾਂਝਾ ਜਿਹੜਾ ਉਹ ਬਣਿਆ ਹੋਇਆ। ਜੇ ਸਾਨੂੰ ਇਨਸਾਫ ਨਾ ਮਿਲਿਆ ਤਾਂ ਅਗਲੇ ਸਮੇਂ 'ਚ ਅਸੀਂ ਜਿਹੜੀ ਸੰਘਰਸ਼ ਪ੍ਰੋਗਰਾਮਾਂ ਨੂੰ ਹੋਰ ਤੇਜ਼ ਕਰਾਂਗੇ, ਇਨਸਾਫ ਲੈਣ ਤੱਕ ਜਿਹੜੀ ਸੰਘਰਸ਼ ਆ ਉਹ ਲੜਿਆ ਜਾਊਗਾ।
ਕੀ ਨਾਮ ਹੈ ਜੀ?
ਮੇਰਾ ਨਾਮ ਗੁਰਪਾਲ ਸਿੰਘ, ਜੇਈ ਬਿਜਲੀ ਬੋਰਡ ਰੰਗੀਆਂ ਦੇ ਵਿੱਚ ਹਾਂ, pspcl corporation ਦੇ ਵਿੱਚ ਜੇਈ ਦੀ ਡਿਊਟੀ ਕਰ ਰਿਹਾ।
ਕੀ ਘਟਨਾ ਵਾਪਰੀ, ਕੀ ਮਾਮਲਾ ਜੀ?
ਉਸ 31 ਤਰੀਕ ਦੇ ਦਿਨ ਮੈਂ ਆਪਣੇ ਡਿਊਟੀ ਸਟਾਫ ਨੂੰ ਸੁਲਤਾਨਪੁਰ ਕੰਮ ਭੇਜਿਆ ਹੋਇਆ ਸੀਗਾ। ਉੱਥੇ ਇੱਕ ਮੈਂ ਨਵਾਂ ਟਰਾਂਸਫਾਰਮਰ ਰੱਖਿਆ ਗਿਆ ਸੀਗਾ 10 kV ਦਾ, ਵੀ ਉਹਨੂੰ ਚਾਲੂ ਕਰਨ ਵਾਸਤੇ। ਉੱਥੇ ਜਿਹੜੇ ਖਪਤਕਾਰ ਸੀਗੇ ਉਹਨਾਂ 'ਚ ਇੰਦਰਜੀਤ ਸਿੰਘ ਉਰਫ ਹਰੀਪਾਲ, ਹਰਜਿੰਦਰ ਸਿੰਘ ਉਰਫ ਕਾਲਾ, ਇਹਨਾਂ ਨੇ ਮੇਰੇ ਸਟਾਫ ਨੂੰ ਵੀ ਗਾਲਾਂ ਕੱਢੀਆਂ, ਉੱਥੇ ਉਹਨਾਂ ਦਾ ਕੰਮ ਰੋਕਿਆ ਗਿਆ। ਉਦੋਂ ਬਾਅਦ ਇਹ ਮੇਰੇ ਲਈ ਗ੍ਰਿਡ 'ਤੇ ਪਹੁੰਚੇ ਨੇ, ਲਗਭਗ 11 ਅੰਦਾਜ਼ਾ ਟਾਈਮ ਸੀਗਾ। ਉੱਥੇ ਆ ਕੇ ਇਹਨਾਂ ਨੇ ਮੈਨੂੰ ਗਾਲਾਂ ਕੱਢੀਆਂ, ਅੰਦਰ ਗ੍ਰਿਡ ਦੇ ਵਿੱਚ ਵੜ ਕੇ ਖਿੱਚ ਧੂਹ ਕੀਤੀ, ਮੋਬਾਇਲ ਵੀ ਖੋਹਿਆ ਮੇਰਾ ਇਹਨਾਂ ਨੇ ਅਤੇ ਪੱਖੇ ਨਾਲ ਸੁਸਾਈਡ ਕਰਨ ਦੀ ਕੋਸ਼ਿਸ਼ ਵੀ ਕੀਤੀ, ਫਾਹਾ ਲੈਣ ਦੀ। ਦੂਸਰਾ ਵਿਅਕਤੀ ਹਰਜਿੰਦਰ ਬਾਹਰ ਖੜ੍ਹਾ ਸੀਗਾ, ਗ੍ਰਿਡ ਦੇ ਬਾਹਰ ਆ ਗਿਆ ਸੀਗਾ ਕੁੱਟਮਾਰ ਕਰਨ ਤੋਂ ਬਾਅਦ 'ਚ। ਉਹ ਮਤਲਬ ਦਵਾਈ ਪੀ ਕੇ ਮਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ, ਮੈਨੂੰ ਧਮਕੀਆਂ ਵੀ ਦੇ ਰਿਹਾ ਸੀਗਾ ਵੀ ਤੂੰ ਬਾਹਰ ਨਿਕਲ, ਵੀ ਤੈਨੂੰ ਅਸੀਂ ਬਾਹਰ ਦੇਖਾਂਗੇ, ਫਲਾਣਾ ਕੁਛ ਕਰਾਂਗੇ। ਕਾਫੀ ਮਤਲਬ ਉਹਨਾਂ ਨੇ ਮੇਰੇ ਨਾਲ ਕੁੱਟਮਾਰ ਕਰੀ। ਲੋਕਲ ਕੋਈ ਬੰਦਾ ਉੱਥੇ ਗਿਆ ਹੋਇਆ ਸੀ ਮੌਕੇ 'ਤੇ ਕੋਈ ਖਪਤਕਾਰ ਨਿੱਜੀ ਕੰਮ ਵਾਸਤੇ, ਉਹਨੇ ਮੈਨੂੰ ਇਹਨਾਂ ਤੋਂ ਛੁਡਵਾਇਆ ਸੀਗਾ। ਇਹਦੀ ਸੂਚਨਾ ਮੈਂ ਮੇਰੇ SHO ਸਾਹਿਬ ਨੂੰ ਦਿੱਤੀ ਫੋਨ 'ਤੇ। ਉਹਨਾਂ ਵੱਲੋਂ ਕਿਹਾ ਗਿਆ ਵੀ ਤੁਸੀਂ ਚੌਂਕੀ ਜਾ ਕੇ ਇਹਦੀ ਰਿਪੋਰਟ ਕਰੋ ਅਤੇ ਜਿਹੜੀ ਕਾਰਵਾਈ ਹੈ ਤੁਸੀਂ ਅਗਲੀ ਇਸ ਤਰ੍ਹਾਂ ਦਫ਼ਤਰੀ ਕਾਰਵਾਈ 'ਚ ਪਾਓ ਇਹਨੂੰ। ਉਹਦੇ ਬਾਅਦ 'ਚ ਆਪਣੇ ਚੌਂਕੀ ਲਿਖ ਕੇ ਦੇ ਆਏ ਸੀਗੇ। ਹੁਣ ਤੱਕ ਮਤਲਬ ਕਾਰਵਾਈ ਹੈ ਜਿਹੜੀ ਪੈਂਡਿੰਗ ਅਧੂਰੀ ਖੜ੍ਹੀ ਆ। ਮੈਂ ਚਾਹੁੰਦਾ ਵੀ ਇਹਦੇ 'ਤੇ ਜਿਹੜੀ ਦੋਸ਼ੀ ਵਿਅਕਤੀ ਨੇ, ਜਿਨ੍ਹਾਂ ਨੇ ਮੇਰੇ 'ਤੇ ਕੋਈ ਕੁੱਟਮਾਰ ਕੀਤੀ ਆ, ਇਹਨਾਂ 'ਤੇ ਕੋਈ ਬਣਦੀ ਕਾਰਵਾਈ ਜਾਂ ਪਰਚਾ ਵਗੈਰਾ ਹੋਣਾ ਚਾਹੀਦਾ ਤਾਂ ਕਿ ਅੱਗੇ ਨੂੰ ਵੀ ਮੁਲਾਜ਼ਮ ਸੇਫ ਰਹਿ ਸਕੇ। ਜਿਹੜੀ ਮੇਰੀ ਪੰਜਾਬ ਸਰਕਾਰ ਨੂੰ ਬੇਨਤੀ ਹੈ।
ਹੋਰ ਕੰਪਰੋਮਾਈਜ਼ ਕਰਨ ਲਈ ਵੀ ਫੋਨ ਆ ਰਹੇ ਨੇ ਕਿ
ਨਹੀਂ ਆ ਰਹੇ ਨੇ ਜੀ, ਪਰ ਮੈਂ ਚਾਹੁੰਦਾ ਵੀ ਮੇਰੀ ਕਾਰਵਾਈ ਸਿਰਫ ਪ੍ਰਸ਼ਾਸਨ ਦੇ ਇਹਦੇ ਵਿੱਚ ਹੀ ਰਹਿ ਕੇ ਕੀਤੀ ਜਾਵੇ, ਵੀ ਤਾਂ ਕਿ ਮੇਰੀ ਸੁਰੱਖਿਆ ਕੱਲ੍ਹ ਨੂੰ ਵੀ, ਮੈਂ ਕੱਲ੍ਹ ਨੂੰ ਵੀ ਡਿਊਟੀ ਕਰਨੀ ਉੱਥੇ, ਵੀ ਮੈਨੂੰ ਉਹ ਵੀ ਸੁਰੱਖਿਆ ਰਹੇ ਤਾਂ ਕਿ ਜੇ ਮੇਰਾ ਪਰਚਾ ਹੋ ਜਾਂਦਾ ਇਸ ਤਰ੍ਹਾਂ ਦਾ।
ਨਹੀਂ, ਧਮਕੀਆਂ ਆ ਰਹੀਆਂ ਨੇ, ਕੰਪਰੋਮਾਈਜ਼ ਨਾਰਮਲ ਫੋਨ ਆ ਰਹੇ ਨੇ?
ਨੋਰਮਲ ਨਹੀਂ ਜੀ, ਧਮਕੀ ਵਾਲੀ ਗੱਲ ਨਹੀਂ ਕੋਈ ਇਹ 'ਚ ਆਈ ਸੀ ਹਜੇ।
ਕਈ ਵਾਰੀ ਹੁੰਦਾ ਨਾ ਧਮਕੀ ਵਾਂਗੂ ਫੋਨ ਆਉਂਦੇ ਨੇ ਵੀ ਨਹੀਂ।
ਚਲੋ ਪ੍ਰੋਸੈਸ ਬੋਲੀ ਦਾ ਹੁੰਦਾ ਜੀ ਬੰਦੇ ਦੀ ਵੀ ਕਿਸ ਤਰ੍ਹਾਂ ਦਾ ਲਹਿਜਾ, ਪਰ ਮੈਂ ਉਹਨੂੰ ਵੀ ਰੂਟੀਨ ਦੀ ਆਦਤਾਂ ਨੇ ਸਾਡੀਆਂ ਵੀ ਧਮਕੀ ਦੇ ਵਿੱਚ ਘੱਟ ਮੰਨ ਕੇ ਰਾਜੀ ਹਾਂ, ਵੀ ਆਮ ਰੂਟੀਨ 'ਚ ਸਾਡੀ ਭਾਸ਼ਾ ਲੋਕਾਂ ਦੀ ਇਸ ਤਰ੍ਹਾਂ ਦੀ ਹੈ ਵੀ ਜਿਹੜੀ ਡੀਲਿੰਗ ਸਹੀ ਨਹੀਂ ਹੁੰਦੀ, ਬੋਲਿਆ ਵੀ ਗਲਤ ਤਰੀਕੇ ਨਹੀਂ ਜਾਂਦਾ ਸਾਨੂੰ। ਵੀ ਮੇਰੀ ਬੇਨਤੀ ਹੈ ਵੀ ਇਹ 'ਤੇ ਬਣਦੀ ਕੋਈ ਕਾਰਵਾਈ ਕਰਾਈ ਜਾਵੇ।
ਇਹਦੇ 'ਚ ਹੀ ਸਾਨੂੰ ਇਹ ਕੰਪਲੇਂਟ ਦਿੱਤੀ ਸੀ ਜੇਈ ਸਾਹਿਬ ਨੇ, ਸ਼੍ਰੀ ਗੁਰਪਾਲ ਸਿੰਘ ਜੀ ਨੇ, ਜਿਹੜੇ ਸਬ ਡਿਵੀਜ਼ਨ ਰੰਗੀਆਂ ਵਿੱਚ ਜੇਈ ਦਾ ਕੰਮ ਕਰ ਰਹੇ ਨੇ। ਇਹਨਾਂ ਦੀ ਕੰਪਲੇਂਟ ਦੇ ਅਨੁਸਾਰ ਇਹਨਾਂ ਦੇ ਜਿਹੜੇ ਲਾਈਨਮੈਨ ਤੇ ਸਹਾਇਕ ਲਾਈਨਮੈਨ ਨੇ, ਇਹ ਸਿੰਗਲ ਫੇਸ ਟਰਾਂਸਫਾਰਮਰ ਦੀ ਸਪਲਾਈ ਨੂੰ ਚਾਲੂ ਕਰਨ ਵਾਸਤੇ ਸੁਲਤਾਨਪੁਰ ਪਿੰਡ ਵਿੱਚ ਗਏ ਸੀਗੇ, ਜਿੱਥੇ ਦੋ ਦੋਸ਼ੀਆਂ ਨੇ, ਇੰਦਰਜੀਤ ਸਿੰਘ ਅਤੇ ਹਰਜਿੰਦਰ ਸਿੰਘ, ਜਿਹੜੇ ਸੁਲਤਾਨਪੁਰ ਦੇ ਹੀ ਰਹਿਣ ਵਾਲੇ ਨੇ, ਉਹਨਾਂ ਨੇ ਇਸ ਕੰਮ ਦਾ ਵਿਰੋਧ ਕੀਤਾ ਸੀਗਾ, ਜੋ ਕਿ ਇਹਨਾਂ ਦੀ ਟਰਾਂਸਫਾਰਮਰ ਤੋਂ ਬਿਜਲੀ ਲੈਣ ਸੰਬੰਧੀ ਪਹਿਲਾਂ ਜੇਈ ਸਾਹਿਬ ਨਾਲ ਗੱਲਬਾਤ ਹੋਈ ਸੀ, ਪਰ ਇਹਨਾਂ ਦੀ ਗ੍ਰੀਵੈਂਸ ਜਿਹੜੀ ਹੈਗੀ ਹੈ ਉਹ ਹਲੇ ਇਨ ਪ੍ਰੋਸੈਸ ਸੀ, ਬਟ ਇਹਨਾਂ ਨੇ ਸਰਕਾਰੀ ਕੰਮ ਨੂੰ ਕਰਨ ਵਾਸਤੇ ਰੋਕਿਆ ਮੁਲਾਜ਼ਮਾਂ ਨੂੰ। ਉਸ ਤੋਂ ਬਾਅਦ ਇਹ ਜੇਈ ਸਾਹਿਬ ਦੇ ਆਫਿਸ ਜਾ ਕੇ ਉਹਨਾਂ ਨਾਲ ਹੱਥੋਂ ਪਾਈ ਵੀ ਹੋਏ ਨੇ। ਇਹਨਾਂ ਦੀ ਕੰਪਲੇਂਟ ਤੋਂ ਬਾਅਦ ਜੀ ਥਾਣਾ ਸਦਰ ਵਿਖੇ ਅਸੀਂ 192/25 ਜਿਹੜਾ ਹੈਗਾ ਮੁਕੱਦਮਾ ਦਰਜ ਕਰ ਲਿਆ, ਧਾਰਾ 121 1 BNS, 132, 221, 351, 3 ਤੇ 35 BNS ਦੇ ਤਹਿਤ ਇਹ ਮੁਕੱਦਮਾ ਦਰਜ ਹੋ ਚੁੱਕਿਆ ਵੀ ਸਰਕਾਰੀ ਮੁਲਾਜ਼ਮ ਦੇ ਕੰਮਕਾਰ ਨੂੰ ਰੋਕਣ ਅਤੇ ਉਹਦੇ ਨਾਲ ਗਾਲੀ ਗਲੋਚ ਕਰਨ ਦੇ ਸੰਬੰਧ ਵਿੱਚ ਮੁਕੱਦਮਾ ਦਰਜ ਹੋਇਆ। ਇਸ ਉਪਰੰਤ ਜਿਹੜੇ ਆ ਦੋਨੇ ਦੋਸ਼ੀ ਨੇ, ਇੰਦਰਜੀਤ ਤੇ ਹਰਜਿੰਦਰ, ਇਹਨਾਂ ਦੀ ਭਾਲ ਜਾਰੀ ਹੈ। ਜਲਦ ਤੋਂ ਜਲਦ ਇਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾਊਗਾ ਜੀ।